ਗੰਦਾ ਸਿਸਟਮ ਮੁਰਦਾਬਾਦ, ਲੋਕ ਮਾਰੂ ਫੈਕਟਰੀਆਂ ਮੁਰਦਾਬਾਦ, ਲੋਕ ਮਾਰੂ ਫੈਕਟਰੀਆਂ ਮੁਰਦਾਬਾਦ, ਪ੍ਰਦੂਸ਼ਣ ਬੋਰਡ ਮੁਰਦਾਬਾਦ, ਪ੍ਰਦੂਸ਼ਣ ਬੋਰਡ।
ਕੀ ਕਾਰਨ ਆ ਨੰਗੇ ਧੜ ਤੁਸੀਂ ਜਾ ਰਹੇ ਹੋ ਮੋਹਾਲੀ ਦੀਆਂ ਸੜਕਾਂ ਦੇ ਉੱਤੇ, ਗੱਲ ਕੀ ਹੈ ਜੀ?
ਅਸੀਂ ਜੀ ਪੰਜਾਬ ਦੀ ਜੋ ਸਰਕਾਰ ਆ ਉਹਦੇ ਸਤਾਏ ਹੋਏ ਆ। ਸਾਡੇ ਲਵੇ ਪਹਿਲੀ ਪਾਵਰ ਪਲਾਂਟ ਹੈ, ਪ੍ਰਦੂਸ਼ਣ ਐਡਾ, ਸਾਡੇ ਬਿਮਾਰੀਆਂ ਇੰਨੀਆਂ ਨੇ, ਛੋਟੇ ਛੋਟੇ ਬੱਚੇ ਨੇ ਜਿਹੜੇ ਉਹ ਵੀ ਬਿਮਾਰੀਆਂ ਤੋਂ ਪੀੜਤ ਨੇ। ਸਿਰਫ ਸਰਕਾਰ ਨੂੰ ਨੰਗੇ ਧੜ ਹੋ ਕੇ, ਸਾਡੇ ਕੋਲ ਕੋਈ ਹਥਿਆਰ ਨਹੀਂ, ਸਿਰਫ ਅਸੀਂ ਸ਼ਬਦਾਂ ਨਾਲ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਤੁਰੰਤ ਇਹ ਫੈਕਟਰੀ ਨੂੰ ਬੰਦ ਕੀਤਾ ਜਾਵੇ।
ਉਹ ਅਸੀਂ ਦੇਖੋ ਸਾਰੇ 50 ਪੰਚਾਇਤਾਂ ਦੇ ਮਤੇ ਵਿਰੁੱਧ ਨੇ ਜੀ।
ਹਾਂਜੀ।
ਤਖਤ ਸ੍ਰੀ ਦਮਦਮਾ ਸਾਹਿਬ ਦਾ ਮਤਾ ਵੀ ਵਿਰੁੱਧ ਆਇਆ ਹੋਇਆ ਜੀ। ਪੰਚਾਇਤਾਂ ਦੇ ਮਤੇ ਤੋਂ ਇਲਾਵਾ ਜੀ ਕਲੱਬਾਂ ਦੇ ਸਾਰੇ ਮਤੇ ਵਿਰੁੱਧ ਆ ਗਏ ਜੀ। ਜਿਹੜੀ ਕਾਨੂੰਨੀ ਕਾਰਵਾਈ ਸੀ, ਖੁਦ ਰਿਪੋਰਟ ਹੀ ਸਾਰਾ ਕੁਝ ਅਸੀਂ ਸਾਰੇ ਅਫਸਰਾਂ ਤੱਕ ਪਹੁੰਚਾ ਚੁੱਕੇ ਹਾਂ, ਪਰ ਇਹ ਸਾਡੀ ਫਿਰ ਵੀ ਸੁਣਵਾਈ ਨਹੀਂ ਹੋ ਰਹੀ। ਇੱਥੇ ਫਿਰ ਵੀ ਜੀ ਇਹ ਜਿਹੜੀ ਐਨਓਸੀ ਜਾਰੀ ਕਰਨ ਨੂੰ ਕਹਿ ਰਹੇ ਨੇ। ਇਹ ਜਾਰੀ ਕਰ ਰਹੇ ਨੇ ਜੀ।
ਜਾਰੀ ਕਰਨ ਨੂੰ ਕਹਿ ਰਹੇ ਨੇ ਜਾਂ ਕਰੀ ਹੈ ਜੀ? ਅੱਛਾ ਜੀ।
ਹਾਂਜੀ, ਧੱਕੇ ਨਾਲ ਜਾਰੀ ਕਰ ਰਹੇ ਨੇ ਜੀ। ਅੱਜ ਦੇਖੋ ਜੀ 300-400 ਬੰਦਾ ਜੀ, ਅਸੀਂ 300 ਕਿਲੋਮੀਟਰ ਤੋਂ ਚੱਲ ਕੇ ਆਏ ਹਾਂ ਸਿਰਫ ਇਹ ਦਫ਼ਤਰ ਤੱਕ ਜੀ। ਅਸੀਂ ਪਹਿਲਾਂ ਰਿਪੋਰਟਾਂ ਜਿਹੜੀਆਂ ਆਨਲਾਈਨ ਰਿਪੋਰਟ ਇੱਥੇ ਪਹੁੰਚੀ ਹੈ ਜੀ, ਉੱਥੇ ਸਾਡੇ ਹੱਕ 'ਚ ਤਾਂ ਇਹਨਾਂ ਨੇ ਕੀ ਭੁਗਤਣਾ ਸੀਗਾ। ਇਹ ਜੀ ਉਲਟਾ ਇੱਥੇ ਜਿਹੜੇ ਸਹੀ ਮੁਲਾਜ਼ਮ ਸੀਗੇ ਉਹਨਾਂ ਦੀ ਬਦਲੀ ਕਰਤੀ ਇਹਨਾਂ ਨੇ।
ਬੰਦਾ ਜਾ ਨਹੀਂ ਸਕਦਾ। ਤੁਹਾਨੂੰ ਪਤਾ ਹੈ ਵੀ ਜਿਹੜਾ ਪੰਜਾਬ ਹੈਗਾ, ਜਿਵੇਂ ਆਪਾਂ ਉਹਨੂੰ ਪੰਜ ਦਰਿਆਵਾਂ ਦੀ ਧਰਤੀ ਕਹਿੰਦੇ ਹੈਗੇ, ਸਭ ਤੋਂ ਵੱਧ ਪਾਣੀ ਹੈ ਔਰ ਪਾਣੀ ਨੂੰ ਇੱਥੇ ਪ੍ਰਦੂਸ਼ਿਤ ਹੋ ਰਿਹਾ ਹੈਗਾ। ਜੋ ਪੰਜਾਬ ਹੈਗਾ ਉਹ ਜਿਹੜਾ ਕੈਂਸਰ ਸਟੇਟ ਵਿੱਚ ਬਣਨ ਜਾ ਰਿਹਾ ਹੈਗਾ।
ਲੋਕਾਂ ਤੋਂ ਜਦੋਂ ਜ਼ਮੀਨ ਖਰੀਦੀ ਜਾਂਦੀ ਹੈ ਜੀ, ਉਦੋਂ ਕਿਉਂ ਨਹੀਂ ਦੱਸਿਆ ਜਾਂਦਾ? ਉਦੋਂ ਪਤਾ ਹੀ ਨਹੀਂ ਲੱਗਦਾ ਕਿ ਕੀ ਕਰਨਾ ਇਹਨਾਂ ਨੇ, ਇੱਥੇ ਕਿਹੜੀ ਫੈਕਟਰੀ ਲੱਗਣੀ ਆ, ਉਹਦੇ ਵਿੱਚ ਕੋਈ ਸ਼ਰਤਾਂ ਹੁੰਦੀਆਂ ਹੀ ਨਹੀਂ।
ਔਰ ਇਸ ਦੇ ਵਿੱਚ ਇਹ ਬੰਦੇ ਕੀ ਕਰ ਰਹੇ ਹੈਗੇ, ਟਾਇਰ ਬਾਹਰੋਂ ਇੰਪੋਰਟ ਕਰਕੇ, ਬਾਹਰਲੇ ਸਟੇਟਾਂ ਤੋਂ ਲੈ ਲੈ ਕੇ, ਸੌਰੀ, ਬਾਹਰਲੇ ਸਟੇਟਾਂ ਤੋਂ ਲੈ ਕੇ ਟਾਇਰ ਇੱਥੇ ਉਹਨਾਂ ਨੂੰ ਕੀ ਕਰਦੇ ਆ, ਅੱਗ ਦੇ ਨਾਲ ਉਹਨਾਂ ਨੂੰ ਗਰਮ ਕਰਕੇ ਸਾੜਦੇ ਆ, ਤੇਲ ਕੱਢਦੇ ਹੈਗੇ। ਉਹਦੇ ਨਾਲ ਕੀ ਹੋ ਰਿਹਾ ਹੈਗਾ ਕਿ ਦਮੇ ਦੀ ਬਿਮਾਰੀ ਤੇ ਹੋਰ ਬਿਮਾਰੀਆਂ ਫੈਲ ਰਹੀਆਂ ਨੇ। ਪਬਲਿਕ ਹੀਅਰਿੰਗ ਦੇ ਵਿੱਚ ਵੀ ਇਹ ਗੱਲ ਆ ਗਈ ਕਿ ਇਹ ਕਹਿੰਦੇ ਜੀ ਅਸੀਂ ਲੱਗਣ ਨਹੀਂ ਦਿੰਦੇ, ਲੋਕਾਂ ਨੇ ਕਿਹਾ ਜੀ ਸਾਡੀ ਜਾਨ ਨੂੰ ਖਤਰਾ। ਉਹਨਾਂ ਨੇ ਫੇਰ ਜ਼ਮੀਨ ਉੱਥੇ ਖਰੀਦੀ ਹੈਗੀ। ਤੇ ਇਹਦਾ ਤੋਂ ਇਹ ਲੱਗਦਾ ਕਿ ਜਿਵੇਂ ਕੋਈ ਨਾ ਬਹੁਤ ਵੱਡੀ ਸਾਜ਼ਿਸ਼ ਹੈਗੀ ਕਿ ਉਹ ਕਹਿੰਦੇ ਵੀ ਸਾਨੂੰ ਜੋ ਸਾਡੇ ਕੋਲ ਜਿਹੜਾ ਪੈਸੇ ਵਾਲੇ ਬੰਦੇ ਹੈਗੇ ਇੰਡਸਟਰੀ, ਉਹ ਸੋਚਦੇ ਵੀ ਅਸੀਂ ਇਹਨੂੰ ਪੈਸੇ ਨਾਲ ਖਰੀਦ ਲਾਂਗੇ। ਔਰ ਮੈਨੂੰ ਤਾਂ ਇਹ ਲੱਗਦਾ ਕਿ ਜੋ ਅਸੀਂ ਪਹਿਲਾਂ ਦੇਖਿਆ ਸੀ ਜਿਹੜਾ ਦਿੱਲੀ ਦਾ ਸੰਘਰਸ਼ ਸੀ ਕਿਸਾਨਾਂ ਦਾ ਜ਼ਮੀਨਾਂ ਬਚਾਉਣ ਤੋਂ, ਉਹ ਅੰਬਾਨੀ ਅਡਾਨੀ ਦਾ ਕੰਮ ਹੁਣ ਇਹ ਬੰਦੇ ਕਰਨਾ ਸ਼ੁਰੂ ਕਰ ਰਹੇ ਹੈ। ਹੁਣ ਉਹਨਾਂ ਨੇ ਆਪ ਦੇ ਅੱਗੇ ਜਿਹੜਾ ਏਜੰਸੀਆਂ ਇੱਕ ਤਰੀਕੇ ਨਾਲ ਇਹਨਾਂ ਨੂੰ ਹਾਇਰ ਕੀਤੀਆਂ ਨੇ, ਜਿਨ੍ਹਾਂ ਨੇ ਪੰਜਾਬ ਦੇ ਉੱਤੇ ਕਬਜ਼ਾ ਹੋਊਗਾ।
ਗੰਦਾ ਸਿਸਟਮ ਮੁਰਦਾਬਾਦ, ਲੋਕ ਮਾਰੂ ਫੈਕਟਰੀਆਂ ਮੁਰਦਾਬਾਦ, ਲੋਕ ਮਾਰੂ ਫੈਕਟਰੀਆਂ ਮੁਰਦਾਬਾਦ, ਪ੍ਰਦੂਸ਼ਣ ਬੋਰਡ ਮੁਰਦਾਬਾਦ, ਪ੍ਰਦੂਸ਼ਣ ਬੋਰਡ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਮੋਹਾਲੀ ਦੀਆਂ ਸੜਕਾਂ ਦੇ ਉੱਤੇ ਨੰਗੇ ਧੜ ਤੁਹਾਨੂੰ ਵੀਰ ਹੱਥਾਂ ਦੇ ਵਿੱਚ ਸਲੋਗਨ ਫੜੇ ਹੋਏ ਜਾਂਦੇ ਦਿਖਾਈ ਦਿੰਦੇ ਹੋਣਗੇ। ਇਹ ਵੀਰ ਉਪਰਾਲਾ ਕਰ ਰਹੇ ਨੇ ਜੀ ਆਪਣੇ ਵਾਤਾਵਰਨ ਨੂੰ ਬਚਾਉਣ ਦਾ, ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਦਾ। ਜੋ ਇਹਨਾਂ ਦਾ ਕਹਿਣਾ ਹੈ, ਇਹ ਕਹਿ ਰਹੇ ਨੇ ਕਿ ਜੋ ਫੈਕਟਰੀਆਂ ਲੱਗ ਰਹੀਆਂ ਨੇ ਵੱਖ-ਵੱਖ ਜਗ੍ਹਾ ਤੇ, ਚਾਹੇ ਉਹ ਸ੍ਰੀ ਚਮਕੌਰ ਸਾਹਿਬ ਦੇ ਵਿੱਚ ਪੇਪਰ ਮਿੱਲ ਆ ਜਾਂ ਫਿਰ ਕਮਾਲੂ ਦੇ ਵਿੱਚ ਟਾਇਰ ਫੈਕਟਰੀ ਆ, ਹੋਰ ਵੱਖ-ਵੱਖ ਜਗ੍ਹਾ ਤੇ ਜੋ ਵੀ ਫੈਕਟਰੀਆਂ ਲੱਗ ਰਹੀਆਂ ਨੇ, ਉਹ ਫੈਕਟਰੀਆਂ ਨੂੰ ਰੋਕਣ ਦੇ ਲਈ ਅੱਜ ਮੰਗ ਪੱਤਰ ਆ ਜਿਹੜਾ ਉਹ ਦਿੱਤਾ ਜਾਣਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਗੱਲਬਾਤ ਕਰਦੇ ਆ ਕੀ ਕਹਿੰਦੇ ਨੇ ਵੀਰ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਜੀ, ਅੱਜ ਕੀ ਕਾਰਨ ਆ ਨੰਗੇ ਧੜ ਤੁਸੀਂ ਜਾ ਰਹੇ ਹੋ ਮੋਹਾਲੀ ਦੀਆਂ ਸੜਕਾਂ ਦੇ ਉੱਤੇ, ਗੱਲ ਕੀ ਹੈ ਜੀ?
ਅਸੀਂ ਜੀ ਪੰਜਾਬ ਦੀ ਜੋ ਸਰਕਾਰ ਆ ਉਹਦੇ ਸਤਾਏ ਹੋਏ ਆ। ਸਾਡੇ ਪਿਛਲੇ ਲੰਮੇ ਸਮੇਂ ਤੋਂ ਹੀ ਜਿਹੜੀ JSW ਨਾਂ ਦੀ ਇੱਕ ਫੈਕਟਰੀ ਲੱਗ ਰਹੀ ਹੈ, ਉਹਦਾ ਅਸੀਂ 3-4 ਮਹੀਨਿਆਂ ਤੋਂ ਵਿਰੋਧ ਕਰ ਰਹੇ ਹਾਂ ਜੀ। ਪਿੱਛੇ 14 ਨੂੰ ਜੇ ਪਿੱਛੇ 14 7ਵੇਂ ਮਹੀਨੇ ਦੀ 14 ਤਰੀਕ ਨੂੰ ਸਾਡੀ ਪਬਲਿਕ ਹੈਰਿੰਗ ਹੋਈ ਸੀ, ਉਹਦੇ ਵਿੱਚ ਅਸੀਂ ਜਿੱਤੇ ਆ, ਸਾਡੀ ਜਿੱਤ ਹੋਈ ਹੈ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ ਤੁਸੀਂ?
ਤਲਵੰਡੀ ਅਕਲੀਆ ਪਿੰਡ ਹੈ, ਤਲਵੰਡੀ ਸਾਬੋ ਮੋਰਚਾ, ਅਸੀਂ ਉੱਥੋਂ ਆਏ ਆ। ਸਾਡੇ ਲਵੇ ਪਹਿਲੇ ਪਾਵਰ ਪਲਾਂਟ ਹੈ, ਪ੍ਰਦੂਸ਼ਣ ਐਡਾ, ਸਾਡੇ ਬਿਮਾਰੀਆਂ ਇੰਨੀਆਂ ਨੇ, ਛੋਟੇ ਛੋਟੇ ਬੱਚੇ ਨੇ ਜਿਹੜੇ ਉਹ ਵੀ ਬਿਮਾਰੀਆਂ ਤੋਂ ਪੀੜਤ ਨੇ। ਇਸ ਕਰਕੇ ਅਸੀਂ ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾਉਣ ਵਾਸਤੇ ਅੱਜ ਮੋਹਾਲੀ ਵਾਤਾਵਰਨ ਜੋ ਵੱਡਾ ਦਫ਼ਤਰ ਹੈ ਉੱਥੇ ਪਹੁੰਚਾਂਗੇ ਨੰਗੇ ਧੜ ਵੀ। ਅਸੀਂ ਇੱਕ ਸਿਰਫ ਸਰਕਾਰ ਨੂੰ ਨੰਗੇ ਧੜ ਹੋ ਕੇ, ਸਾਡੇ ਕੋਲ ਕੋਈ ਹਥਿਆਰ ਨਹੀਂ, ਸਿਰਫ ਅਸੀਂ ਸ਼ਬਦਾਂ ਨਾਲ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਤੁਰੰਤ ਇਹ ਫੈਕਟਰੀ ਨੂੰ ਬੰਦ ਕੀਤਾ ਜਾਵੇ।
ਜੇ ਸਰਕਾਰ ਬੰਦ ਕਰਨ ਦਾ ਕੋਈ ਐਕਸ਼ਨ ਨਹੀਂ ਲੈਂਦੀ ਜੀ, ਫਿਰ ਅਗਲਾ?
ਫਿਰ ਅਸੀਂ ਕੋਈ ਅਗਲਾ ਪਲਾਨ ਫਿਰ ਅਸੀਂ ਸੋਚਾਂਗੇ, ਫਿਰ ਕੋਈ ਲੰਮਾ ਪਲਾਨ ਅਸੀਂ ਫਿਰ ਅੱਗੇ ਸਖਤ ਪਲਾਨ ਲਵਾਂਗੇ।
ਸੋ ਹੋਰ ਵੀ ਵੀਰ ਨੇ, ਕਹਿੰਦੇ ਅਸੀਂ ਸਖਤ ਪਲਾਨ ਲਵਾਂਗੇ। ਗੱਲਬਾਤ ਕਰਦੇ ਹਾਂ, ਵੀਰ ਜਾ ਰਹੇ ਨੇ, ਇਹਨਾਂ ਨਾਲ ਗੱਲ ਕਰਾਂਗੇ। ਸੋ ਕੀ ਕਹਿੰਦੇ ਨੇ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ।
ਅੱਜ ਦਾ ਕੀ ਕਾਰਨ ਹੈ ਜੀ ਜਿਹੜਾ ਨੰਗੇ ਧੜ ਮੋਹਾਲੀ ਦੀਆਂ ਸੜਕਾਂ ਦੇ ਉੱਤੇ ਦਿਖਾਈ ਦੇ ਰਹੇ ਹੋ?
ਇਹ ਜੀ ਅਸੀਂ ਕੀ ਕਰੀਏ ਜੀ, ਜਿਹੜੀ ਕਾਨੂੰਨੀ ਕਾਰਵਾਈ ਆ ਉਹਦੇ ਵਿੱਚ ਅਸੀਂ ਜਿੱਤ ਚੁੱਕੇ ਹਾਂ ਜੀ। ਪਬਲਿਕ ਹੀਅਰਿੰਗ ਦੇ ਵਿੱਚ ਅਸੀਂ ਫੈਕਟਰੀ ਨੂੰ ਹਰਾ ਚੁੱਕੇ ਹਾਂ ਜੀ।
ਕਿਹੜੀ ਫੈਕਟਰੀ ਹੈ ਜੀ?
ਇਹ JSW cement factory ਹੈ ਜੀ, ਜਿਹੜੀ ਤਲਵੰਡੀ ਅਕਲੀਆ ਵਿਖੇ ਲੱਗ ਰਹੀ ਹੈ, ਜ਼ਿਲ੍ਹਾ ਮਾਨਸਾ ਜੀ। ਤੇ ਉਸ ਤੋਂ ਬਾਅਦ ਜਿਹੜੇ ਪੰਚਾਇਤਾਂ ਦੇ ਮਤੇ ਸੀਗੇ ਜੀ, ਉਹ ਅਸੀਂ ਦੇਖੋ ਸਾਰੇ 50 ਪੰਚਾਇਤਾਂ ਦੇ ਮਤੇ ਵਿਰੁੱਧ ਨੇ ਜੀ। ਤਖਤ ਸ੍ਰੀ ਦਮਦਮਾ ਸਾਹਿਬ ਦਾ ਮਤਾ ਵੀ ਵਿਰੁੱਧ ਆਇਆ ਹੋਇਆ ਜੀ। ਪੰਚਾਇਤਾਂ ਦੇ ਮਤੇ ਤੋਂ ਇਲਾਵਾ ਜੀ ਕਲੱਬਾਂ ਦੇ ਸਾਰੇ ਮਤੇ ਵਿਰੁੱਧ ਆ ਗਏ ਜੀ। ਜਿਹੜੀ ਕਾਨੂੰਨੀ ਕਾਰਵਾਈ ਸੀ, ਖੁਦ ਰਿਪੋਰਟ ਹੀ ਸਾਰਾ ਕੁਝ ਅਸੀਂ ਸਾਰੇ ਅਫਸਰਾਂ ਤੱਕ ਪਹੁੰਚਾ ਚੁੱਕੇ ਹਾਂ, ਪਰ ਇਹ ਸਾਡੀ ਫਿਰ ਵੀ ਸੁਣਵਾਈ ਨਹੀਂ ਹੋ ਰਹੀ ਜੀ। ਇਹ ਫਿਰ ਵੀ ਜੀ ਇਹ ਜਿਹੜੀ NOC ਇਹ ਜਾਰੀ ਕਰਨ ਨੂੰ ਕਹਿ ਰਹੇ ਨੇ।
ਇਹ ਜਾਰੀ ਕਰਨ ਨੂੰ ਕਹਿ ਰਹੇ ਨੇ ਜਾਂ
ਜਾਰੀ ਕਰ ਰਹੇ ਨੇ ਜੀ।
ਅੱਛਾ ਜੀ।
ਹਾਂਜੀ, ਧੱਕੇ ਨਾਲ ਜਾਰੀ ਕਰ ਰਹੇ ਨੇ ਜੀ, ਇੰਨੇ ਵਿਰੋਧ ਤੋਂ ਬਾਵਜੂਦ। ਅੱਜ ਦੇਖੋ ਜੀ 300-400 ਬੰਦਾ ਜੀ, ਅਸੀਂ 300 ਕਿਲੋਮੀਟਰ ਤੋਂ ਚੱਲ ਕੇ ਆਏ ਹਾਂ ਸਿਰਫ ਇਹ ਦਫ਼ਤਰ ਤੱਕ ਜੀ। ਅਸੀਂ ਪਹਿਲਾਂ ਰਿਪੋਰਟਾਂ ਜਿਹੜੀਆਂ ਆਨਲਾਈਨ ਰਿਪੋਰਟ ਇੱਥੇ ਪਹੁੰਚੀ ਹੈ ਜੀ, ਉੱਥੇ ਸਾਡੇ ਹੱਕ 'ਚ ਤਾਂ ਇਹਨਾਂ ਨੇ ਕੀ ਭੁਗਤਣਾ ਸੀਗਾ। ਇਹ ਜੀ ਉਲਟਾ ਇੱਥੇ ਜਿਹੜੇ ਸਹੀ ਮੁਲਾਜ਼ਮ ਸੀਗੇ ਉਹਨਾਂ ਦੀ ਬਦਲੀ ਕਰਤੀ ਇਹਨਾਂ ਨੇ ਹਾਂਜੀ, ਤੇ ਹੁਣ ਜਿਹੜੇ ਮੰਨ ਲਓ ਜੀ ਇਹਨੇ ਸਰਕਾਰ ਦੇ ਹੱਕ ਦੇ ਮੁਲਾਜ਼ਮ ਨੇ ਜੀ, ਉਹ ਹੁਣ ਧੱਕੇ ਨਾਲ ਐਨਓਸੀ ਜਾਰੀ ਕਰ ਰਹੇ ਨੇ।
ਜੀ। ਅੱਛਾ, ਜਿਹੜੇ ਮੁਲਾਜ਼ਮ ਸੀਗੇ ਸਹੀ ਸੀ, ਉਹਨਾਂ ਦੀ ਬਦਲੀ?
ਉਹਨਾਂ ਦੀ ਬਦਲੀ ਹੋ ਚੁੱਕੀ ਹੈ ਜੀ। ਉਹ ਰਿਪੋਰਟ ਤਾਂ ਪਹਿਲਾਂ ਜਨਤਕ ਹੋ ਗਈ ਸੀ ਜੀ, ਪਹਿਲਾਂ ਆਨਲਾਈਨ ਪਹੁੰਚ ਚੁੱਕੀ ਹੈ ਜੀ ਇੱਥੇ। ਅਸੀਂ ਬਾਏ ਹੈਂਡ ਜੀ ਪਹਿਲਾਂ ਵੀ ਪਹੁੰਚਾ ਚੁੱਕੇ ਹਾਂ, ਅੱਜ ਅਸੀਂ ਦੁਬਾਰਾ ਫੇਰ ਆਏ ਹਾਂ ਜੀ।
ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਤਾਂ ਇਹ ਹੈ ਜੀ, ਫੈਕਟਰੀ ਨੂੰ ਰੱਦ ਕਰੋ ਜੀ। ਰੈੱਡ ਕੈਟਾਗਰੀ ਦੀ ਫੈਕਟਰੀ ਹੈ ਜੀ, ਇਹਨੂੰ ਸਾਡੀ ਮੰਗ ਇਹਨੂੰ ਰੱਦ ਕਰੋ। ਸਾਡੇ ਪਹਿਲੇ ਅਸੀਂ ਸੀਮੈਂਟ, ਸਾਡੇ ਥਰਮਲ ਪਲਾਂਟ ਜੀ, ਅਸੀਂ ਉਹਦੀ ਮਾਰ ਝੱਲ ਰਹੇ ਹਾਂ।
ਪਰ ਸਰਕਾਰਾਂ ਕਹਿੰਦੀਆਂ ਨੇ ਕਿ ਤਰੱਕੀ ਹੋਣੀ ਆ, ਰੁਜ਼ਗਾਰ ਦੇ ਸਾਧਨ ਆਉਣੇ ਨੇ।
ਰੁਜ਼ਗਾਰ ਦਾ ਸਾਧਨ ਕੋਈ ਨਾ ਜੀ। ਥਰਮਲ ਸਾਡੇ ਪਲਾਂਟ ਲੱਗਿਆ ਹੋਇਆ ਜਿਹਦੇ ਵਿੱਚ 80% ਤੋਂ ਜ਼ਿਆਦਾ ਜਿਹੜੇ ਪ੍ਰਵਾਸੀ ਨੇ ਜੀ ਪਹਿਲਾਂ ਵੀ, ਤੇ ਜਿਹੜੀ ਇਹ ਫੈਕਟਰੀ ਹੈ ਜੀ, ਇਹ ਇਹਨਾਂ ਨੇ ਬੰਦੇ ਸਾਡੇ ਰੱਖਣੇ ਨੇ ਸਿਰਫ 60 60 ਨੇ ਜਿਹੜੇ, ਉਹ ਵੀ ਸਾਰੀ ਅਫਸਰਸ਼ਾਹੀ ਉਹ ਬਾਹਰ ਦੀ ਹੋਈ। ਸਾਡੇ ਨਗਰ ਦਾ ਜਾਂ ਇਲਾਕੇ ਦਾ ਇੱਕ ਵੀ ਮੁਲਾਜ਼ਮ ਨਹੀਂ ਰੱਖਣਾ ਜੀ ਇਹਨਾਂ ਨੇ। ਹਾਂਜੀ।
ਵਕੀਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਮਸਲਾ ਜੀ? ਕਹਿੰਦੇ ਪ੍ਰਦੂਸ਼ਣ ਨੂੰ ਬਚਾਉਣ ਦੇ ਲਈ ਸੰਘਰਸ਼ ਕਰ ਰਹੇ ਨੇ ਲੋਕ, ਜਿਨ੍ਹਾਂ ਦੀ ਜ਼ਿੰਮੇਵਾਰੀ ਆ ਉਹ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ ਐ ਸਰਕਾਰਾਂ।
ਦੇਖੋ, ਗੱਲ ਇਸ ਤਰ੍ਹਾਂ ਕਿ ਕਿਸੇ ਵਕਤ ਨਾ ਆਪਣਾ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਕੋਲੇ ਪਾਵਰ ਹੁੰਦੀ ਸੀਗੀ ਕਿ ਕੋਈ ਵੀ ਪਬਲਿਕ ਜਨਹਿਤ ਪਟੀਸ਼ਨ ਪਾਉਂਦਾ ਸੀ ਤੇ ਉਹਦੀ ਸੁਣਵਾਈ ਕਰਾਉਂਦਾ ਸੀ। ਪਿਛਲੇ ਸਮੇਂ ਦੌਰਾਨ ਇਹਨਾਂ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਬਣਾਤਾ ਦਿੱਲੀ ਔਰ ਜਿਹੜਾ ਆਮ ਬੰਦਾ ਜਾ ਨਹੀਂ ਸਕਦਾ। ਤੁਹਾਨੂੰ ਪਤਾ ਹੈ ਵੀ ਜਿਹੜਾ ਪੰਜਾਬ ਹੈਗਾ, ਜਿਵੇਂ ਆਪਾਂ ਉਹਨੂੰ ਪੰਜ ਦਰਿਆਵਾਂ ਦੀ ਧਰਤੀ ਕਹਿੰਦੇ ਹੈਗੇ, ਸਭ ਤੋਂ ਵੱਧ ਪਾਣੀ ਹੈ ਔਰ ਪਾਣੀ ਨੂੰ ਇੱਥੇ ਪ੍ਰਦੂਸ਼ਿਤ ਹੋ ਰਿਹਾ ਹੈਗਾ। ਜੋ ਪੰਜਾਬ ਹੈਗਾ ਉਹ ਜਿਹੜਾ ਕੈਂਸਰ ਸਟੇਟ ਵਿੱਚ ਬਣਨ ਜਾ ਰਿਹਾ ਹੈਗਾ, ਚਾਹੇ ਲਹਿੰਦਾ ਪੰਜਾਬ ਹੈ ਚਾਹੇ ਚੜ੍ਹਦਾ ਪੰਜਾਬ ਹੈ। ਇੱਥੇ ਲਈ ਜੇ ਜਿਵੇਂ ਪਾਣੀ ਸਾਡੇ ਲਈ ਇੱਕ ਵਰਦਾਨ ਹੈਗਾ, ਤਾਂ ਸਾਡੇ ਲਈ ਹੁਣ ਮੁਸੀਬਤ ਵੀ ਬਣਦੀ ਇਹ। ਉਹਦੇ ਵਿੱਚ ਜਿਹੜੇ ਦਾ ਪੋਲੂਸ਼ਨ ਹੈਗਾ, ਉਹ ਸਾਡੇ ਲਈ ਬਹੁਤ ਨੁਕਸਾਨਦੇਹ ਹੋ ਰਿਹਾ ਹੈਗਾ ਔਰ ਮੈਂ ਤਾਂ ਇਹਦੇ 'ਚ ਇਹ ਵੀ ਤੁਹਾਡਾ ਅਪੀਲ ਕਰਨੀ ਚਾਹਣਾਗਾ ਕਿ ਠੀਕ ਹੈ, ਤੁਸੀਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਦਿੱਲੀ ਦੇ ਵਿੱਚ ਰੱਖੋ, ਪਰ ਉਹਦਾ ਜੇ ਬੈਂਚ ਇੱਥੇ ਨਹੀਂ ਬਣਾ ਸਕਦੇ ਚੰਡੀਗੜ੍ਹ 'ਚ ਇਹ ਸਾਈਡ ਦਾ, ਤਾਂ ਕਮ ਸੇ ਕਮ ਇੱਕ ਰਜਿਸਟਰੀ ਹੋਵੇ। ਰਜਿਸਟਰੀ ਮਤਲਬ ਕਿ ਕੋਈ ਵੀ ਬੰਦਾ ਇੱਥੇ ਆ ਕੇ ਇੱਕ ਇੱਕ ਦਫ਼ਤਰ ਦਿੱਤਾ ਜਾਵੇ, ਆਪਦਾ ਕੇਸ ਇੱਥੇ ਉਹਨਾਂ ਦੇ ਮੁਲਾਜ਼ਮ ਬੈਠੇ ਹੋਣ, ਕੇਸ ਫਾਈਲ ਕੀਤਾ ਜਾਵੇ ਤੇ ਆਨਲਾਈਨ ਬੰਦਾ ਕੇਸ ਕਰ ਸਕਦਾ ਹੋਵੇ, ਤਾਂ ਜੋ ਬੰਦਿਆਂ ਨੂੰ ਦਿੱਲੀ ਜਾਣ ਦੀ ਜ਼ਰੂਰਤ ਨਾ ਪਵੇ, ਆਨਲਾਈਨ ਹੀ ਹੋ ਜੇ। ਹੁਣ ਇਹਦੇ ਨਾਲ ਕੀ ਹੁੰਦਾ ਕਿ ਇਹਦਾ ਸ਼ੁਰੂਆਤ ਆ ਜੀ। ਬਹੁਤ ਸਾਰੇ ਲੋਕ ਇਸ ਕਰਕੇ ਚੁੱਪ ਹੋ ਜਾਂਦੇ ਹੈਗੇ ਕਿ ਆਪਾਂ ਦਿੱਲੀ ਜਾਵਾਂਗੇ, ਇੰਨਾ ਖਰਚਾ ਕਿਵੇਂ ਨੂੰ ਚੱਕਾਂਗੇ। ਔਰ ਇਹਦੇ ਨਾਲ ਕੀ ਹੋ ਰਿਹਾ ਹੈਗਾ, ਜਿੰਨਾ ਇੱਥੋਂ ਦਾ ਚਲੋ ਇੰਡਸਟਰੀਲਿਸਟ ਇੱਥੇ ਪੰਜਾਬ ਦੇ ਵਿੱਚ ਆ ਕੇ ਸੈਟਲ ਹੋ ਰਿਹਾ ਹੈਗਾ ਹੁਣ ਇਹ ਤਾਂ ਐਵੇਂ ਗੱਲਾਂ ਕਹਿਣ ਦੀਆਂ ਹੁੰਦੀਆਂ ਕਿ ਅਸੀਂ ਜੀ ਸਟੇਟ ਨੂੰ ਛੱਡ ਕੇ ਜਾ ਜਾਵਾਂਗੇ, ਇਹ ਬਿਲਕੁਲ ਗੱਲਾਂ ਗਲਤ ਹੈਗੀਆਂ। ਹੁਣ ਜੇ ਇੱਥੇ ਇੰਡਸਟਰੀ ਲੱਗ ਵੀ ਰਹੀ ਹੈਗੀ, ਤਾਂ ਇੱਕ ਸ਼ਰਤਾਂ ਦੇ ਤਹਿਤ ਉਹਨਾਂ ਨੂੰ ਜ਼ਮੀਨਾਂ ਦਿੱਤੀਆਂ, ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਕਿ ਲੋਕਲ ਪੋਪੂਲੇਸ਼ਨ ਨੂੰ ਅਸੀਂ ਕਿਵੇਂ ਇੱਥੇ ਰੁਜ਼ਗਾਰ ਦੇਵਾਂਗੇ। ਪਰ ਦੇਖਣ ਦੇ ਵਿੱਚ ਆਇਆ ਕਿ ਲੋਕਾਂ ਜਿਹੜੇ ਪ੍ਰਵਾਸੀ ਬੰਦੇ ਹੈਗੇ, ਉਹਨਾਂ ਨੂੰ ਇੱਥੇ ਲਿਆ ਕੇ ਪਹਿਲਾਂ ਕੰਮ ਦਿੱਤਾ ਜਾਂਦਾ, ਫਿਰ ਵਸਾਇਆ ਜਾਂਦਾ ਹੈਗਾ, ਜਿਹਦੇ ਨਾਲ ਕੀ ਹੈ, ਸਾਡਾ ਡੈਮੋਗ੍ਰਾਫੀ ਦਾ ਸੰਤੁਲਨ ਵਿਗੜਦਾ। ਪਰ ਜਦੋਂ ਸਾਡੇ ਵਰਗੇ ਬੰਦੇ ਬੋਲਦੇ ਹੈਗੇ, ਜਿਨ੍ਹਾਂ ਦੇ ਸਿਰਾਂ ਤੇ ਪੱਗਾਂ ਹੁੰਦੀਆਂ ਨੇ, ਤਾਂ ਸਾਨੂੰ ਐਂਟੀ ਨੈਸ਼ਨਲ ਕਿਹਾ ਜਾਂਦਾ ਹੈਗਾ ਕਿ ਸਾਨੂੰ ਅਲੱਗ-ਅਲੱਗ ਤਰੀਕੇ ਦੀਆਂ ਸਾਡੇ ਨੂੰ ਗੱਲਾਂ ਕਹੀਆਂ। ਪਰ ਜੇ ਇਹੀ ਆਰਐਸਐਸ ਦੇ 100ਵੇਂ ਸਾਲ ਦਾ ਜਦੋਂ ਜਸ਼ਨ ਮਨਾਇਆ ਗਿਆ ਸੀਗਾ, ਤਾਂ ਉਹਨਾਂ ਦਾ ਜਦੋਂ ਚੀਫ ਕਹਿੰਦਾ ਹੈਗਾ, ਤਾਂ ਉਹ ਵੀ ਤਾਂ ਡੈਮੋਗ੍ਰਾਫੀ ਦੀ ਗੱਲ ਕਰਦਾ ਨਾ ਕਿ ਜਿਸ ਤਰੀਕੇ ਦੀ ਡੈਮੋਗ੍ਰਾਫੀ ਹੁਣ ਬਦਲ ਰਹੀ ਹੈ ਇੰਡੀਆ ਦੀ, ਇਹ ਬਹੁਤ ਮਤਲਬ ਉਹਨੇ ਸੀਰੀਅਸ ਕੰਸਰਨ ਕਿਹਾ ਹੈਗਾ ਔਰ ਇਹਨੂੰ ਇਹ ਕਿਹਾ ਕਿ ਵਿਚਾਰਨ ਵਾਲੀ ਗੱਲ ਹੈਗੀ ਤਾਂ ਇਸ ਕਰਕੇ ਕੱਲੀ ਇਹ ਅਲਾਮਤ ਨਹੀਂ ਪੋਲੂਸ਼ਨ ਦੇ ਨਾਲ ਆ ਰਹੀ, ਹੋਰ ਵੀ ਬਹੁਤ ਸਾਰੀਆਂ ਅਲਾਮਤਾਂ ਆ ਰਹੀਆਂ ਨੇ।
ਜੀ। ਲੋਕਾਂ ਤੋਂ ਜਦੋਂ ਜ਼ਮੀਨ ਖਰੀਦੀ ਜਾਂਦੀ ਹੈ ਜੀ, ਉਦੋਂ ਕਿਉਂ ਨਹੀਂ ਦੱਸਿਆ ਜਾਂਦਾ? ਉਦੋਂ ਪਤਾ ਹੀ ਨਹੀਂ ਲੱਗਦਾ ਕਿ ਕੀ ਕਰਨਾ ਇਹਨਾਂ ਨੇ, ਇੱਥੇ ਕਿਹੜੀ ਫੈਕਟਰੀ ਲੱਗਣੀ ਆ, ਉਹਦੇ ਵਿੱਚ ਕੋਈ ਸ਼ਰਤਾਂ ਹੁੰਦੀਆਂ ਹੀ ਨਹੀਂ।
ਦੇਖੋ, ਇਹ ਕੀ ਕੀਤਾ 2011-12 ਦੇ ਵਿੱਚ ਇਹਨਾਂ ਨੇ ਨਾ ਜ਼ੋਨ ਬਣਾਤੇ ਪੰਜਾਬ ਦੇ ਵਿੱਚ ਉਹਦੇ ਵਿੱਚ ਕੀ ਹੈ ਕਿ ਇਹ ਇੰਡਸਟਰੀਅਲ ਜ਼ੋਨ ਬਣਾਤੇ ਹੈਗੇ ਜ਼ਮੀਨਾਂ ਦੇ, ਹਾਊਸਿੰਗ ਜ਼ੋਨ ਬਣਾਤੇ ਹੈਗੇ ਐਗਰੀਕਲਚਰ ਜ਼ੋਨ ਬਣਾਤੇ।
ਜੀ। ਜੀ,
ਉਹਦੇ ਫਿਰ ਅੱਗੇ ਜਿਹੜੀਆਂ ਕੈਟਾਗਰੀਜ਼ ਹੈਗੀਆਂ ਕਿ ਕਿਹੜੀ ਕੈਟਾਗਰੀਜ਼ ਦੀਆਂ ਫੈਕਟਰੀਜ਼ ਲੱਗਣਗੀਆਂ। ਹੁਣ ਮੰਨ ਲਓ ਮੇਰਾ ਏਰੀਆ, ਮੈਂ ਪਿੱਛੋਂ ਤਲਵੰਡੀ ਸਾਬੋ ਦੇ ਨਾਲ, ਸਾਡੇ ਪਹਿਲਾਂ ਇੱਕ ਰਿਫਾਈਨਰੀ ਲੱਗੀ ਹੋਈ ਹੈਗੀ ਔਰ ਜੇ ਤੁਸੀਂ ਉਹਦਾ ਪੋਲਿਊਸ਼ਨ ਦੇਖੋ, ਤੁਸੀਂ ਕਦੇ ਉਹਦੀ ਚਿਮਨੀ ਦੇ ਚੋਂ ਅੱਗ ਨਿਕਲਦੀ ਦੇਖੋ, ਔਰ ਆਸੇ-ਪਾਸੇ ਸਾਡੇ ਤਾਂ ਵੈਸੇ ਹੀ ਜਿਹੜਾ ਪਿੰਡਾਂ ਦਾ ਪਾਣੀ ਹੈ, ਜਿਹੜਾ ਸ਼ੋਰੇ ਵਾਲਾ ਪਾਣੀ ਹੈ, ਸਲਾਈਨ ਵਾਟਰ ਹੈਗਾ, ਖੇਤੀ ਦੇ ਲਈ ਉਹ ਫਿੱਟ ਨਹੀਂ ਹੈਗਾ ਤੇ ਪੀਣ ਲਈ ਤਾਂ ਉਹਨੇ ਫਿੱਟ ਹੋਣਾ ਹੀ ਕੀ ਸੀ।
ਜੀ,
ਔਰ ਜਿੱਥੇ ਇਹ ਫੈਕਟਰੀ ਲੱਗ ਰਹੀ ਹੈ, ਕਮਾਲੂ 'ਚ ਲੱਗੀ, ਇਨਫੈਕਟ ਲੱਗੀ ਹੋਈ ਹੈਗੀ ਟਾਇਰਾਂ ਦੀ ਫੈਕਟਰੀ ਲੱਗ ਨਹੀਂ ਸਕਦੀ। ਔਰ ਇਸ ਦੇ ਵਿੱਚ ਇਹ ਬੰਦੇ ਕੀ ਕਰ ਰਹੇ ਹੈਗੇ, ਟਾਇਰ ਬਾਹਰੋਂ ਇੰਪੋਰਟ ਕਰਕੇ, ਬਾਹਰਲੇ ਸਟੇਟਾਂ ਤੋਂ ਲੈ ਲੈ ਕੇ, ਸੌਰੀ, ਬਾਹਰਲੇ ਸਟੇਟਾਂ ਤੋਂ ਲੈ ਕੇ ਟਾਇਰ ਇੱਥੇ ਉਹਨਾਂ ਨੂੰ ਕੀ ਕਰਦੇ ਆ, ਅੱਗ ਦੇ ਨਾਲ ਉਹਨਾਂ ਨੂੰ ਗਰਮ ਕਰਕੇ ਸਾੜਦੇ ਆ, ਤੇਲ ਕੱਢਦੇ ਹੈਗੇ। ਉਹਦੇ ਨਾਲ ਕੀ ਹੋ ਰਿਹਾ ਹੈਗਾ ਕਿ ਦਮੇ ਦੀ ਬਿਮਾਰੀ ਤੇ ਹੋਰ ਬਿਮਾਰੀਆਂ ਫੈਲ ਰਹੀਆਂ ਨੇ। ਔਰ ਬਠਿੰਡੇ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਡਰੇਨੇਜ ਦਾ ਕੋਈ ਸਿਸਟਮ ਹੀ ਹੈ ਨਹੀਂ ਆ ਕਿ ਪਾਣੀ ਡਰੇਨ ਕਿੱਥੇ ਕੀਤਾ ਜਾਵੇ। ਜਾਂ ਤਾਂ ਨਾ ਕੋਈ ਜ਼ੀਰੋ ਵਾਟਰ ਡਿਸਚਾਰਜ ਹੋਵੇ, ਫਿਰ ਤਾਂ ਅਸੀਂ ਕਹਿ ਸਕਦੇ ਹੋਈਏ। ਹੁਣ ਇਹੀ ਗੱਲ ਆ ਜਾਂਦੀ ਹੈ ਕਿ ਜਦੋਂ ਤੁਸੀਂ ਜਿਹੜਾ ਪਾਵਰ ਪਲਾਂਟ ਲੱਗਿਆ ਹੈਗਾ ਬਣਾ ਵਾਲੀ ਹੈਗਾ ਉਹਦੇ ਨੇੜੇ 40 ਏਕੜ ਲਾ ਦਾ ਲੈ ਕੇ ਉਹਨਾਂ ਨੇ ਜ਼ਮੀਨ ਲਈ, ਜਿਹੜਾ ਜਿੰਦਲ ਸਟੀਲ ਵਾਲੇ ਹੈਗੇ ਉਹਨਾਂ ਨੇ, JSW ਉਹਨਾਂ ਦਾ ਹੈਗੀ ਫਰੈਂਚਾਈਜ਼ ਆਪਣਾ ਸਿਸਟਰ ਕੰਸਰਨ, ਉਹਨਾਂ ਨੇ ਲੈ ਕੇ ਉਸ ਤੋਂ ਬਾਅਦ ਜਿਹੜੀ ਪਬਲਿਕ ਹੀਅਰਿੰਗ ਹੋਈ, ਪਬਲਿਕ ਹੀਅਰਿੰਗ ਦੇ ਵਿੱਚ ਵੀ ਇਹ ਗੱਲ ਆ ਗਈ ਕਿ ਇਹ ਕਹਿੰਦੇ ਜੀ ਅਸੀਂ ਲੱਗਣ ਨਹੀਂ ਦਿੰਦੇ, ਲੋਕਾਂ ਨੇ ਕਿਹਾ ਜੀ ਸਾਡੀ ਜਾਨ ਨੂੰ ਖਤਰਾ।
ਜੀ,
ਉਹਨਾਂ ਨੇ ਫਿਰ ਜ਼ਮੀਨ ਉੱਥੇ ਖਰੀਦੀ ਹੈਗੀ। ਤੇ ਇਹਦਾ ਤੋਂ ਇਹ ਲੱਗਦਾ ਕਿ ਜਿਵੇਂ ਕੋਈ ਨਾ ਬਹੁਤ ਵੱਡੀ ਸਾਜ਼ਿਸ਼ ਹੈਗੀ ਕਿ ਉਹ ਕਹਿੰਦੇ ਵੀ ਸਾਨੂੰ ਜੋ ਸਾਡੇ ਕੋਲ ਜਿਹੜਾ ਪੈਸੇ ਵਾਲੇ ਬੰਦੇ ਹੈਗੇ ਇੰਡਸਟਰੀ, ਉਹ ਸੋਚਦੇ ਵੀ ਅਸੀਂ ਇਹਨੂੰ ਪੈਸੇ ਨਾਲ ਖਰੀਦ ਲਾਂਗੇ। ਔਰ ਮੈਨੂੰ ਤਾਂ ਇਹ ਲੱਗਦਾ ਕਿ ਜੋ ਅਸੀਂ ਪਹਿਲਾਂ ਦੇਖਿਆ ਸੀ ਜਿਹੜਾ ਦਿੱਲੀ ਦਾ ਸੰਘਰਸ਼ ਸੀ ਕਿਸਾਨਾਂ ਦਾ ਜ਼ਮੀਨਾਂ ਬਚਾਉਣ ਤੋਂ, ਉਹ ਅੰਬਾਨੀ ਅਡਾਨੀ ਦਾ ਕੰਮ ਹੁਣ ਇਹ ਬੰਦੇ ਕਰਨਾ ਸ਼ੁਰੂ ਕਰ ਰਹੇ ਆ। ਹੁਣ ਉਹਨਾਂ ਨੇ ਆਪ ਦੇ ਅੱਗੇ ਜਿਹੜਾ ਏਜੰਸੀਆਂ ਇੱਕ ਤਰੀਕੇ ਨਾਲ ਇਹਨਾਂ ਨੂੰ ਹਾਇਰ ਕੀਤੀਆਂ ਨੇ, ਜਿਨ੍ਹਾਂ ਲਈ ਪੰਜਾਬ ਦੇ ਉੱਤੇ ਕਬਜ਼ਾ ਹੋਊਗਾ ਕਿਉਂਕਿ ਦੁਨੀਆ ਦੀਆਂ ਸਾਰੀਆਂ ਨਜ਼ਰਾਂ ਪੰਜਾਬ ਦੇ ਉੱਤੇ ਲੱਗੀਆਂ ਨੇ।
ਜੀ,
ਉਹ ਮੈਂ ਤੁਹਾਨੂੰ ਕਿਵੇਂ ਉਦਾਹਰਨ ਦਿੰਦਾ
ਜੀ।
ਅਮੀਰ ਖਾਨ ਮੁਤਾਕੀ ਹੈ, ਅਫਗਾਨਿਸਤਾਨ ਦਾ ਫੋਰਨ ਮਿਨਿਸਟਰ ਇੰਡੀਆ ਆਉਂਦਾ ਹੈਗਾ ਔਰ ਉਹਨੂੰ ਉਹ ਦੁਨੀਆ ਦਾ ਜਿਹੜਾ ਯੂਨਾਈਟਿਡ ਨੇਸ਼ਨਸ ਵੱਲੋਂ ਡਿਕਲੇਅਰ ਟੈਰਰਿਸਟ ਹੈਗਾ, ਉਹ ਸਪੈਸ਼ਲ ਪਰਮਿਸ਼ਨ ਦੇ ਨਾਲ ਉਹ ਇੱਥੇ ਆਉਂਦਾ ਹੈਗਾ।
ਜੀ,
ਤੁਸੀਂ ਉਹਨੇ ਆ ਕੇ ਕੀ ਕਿਹਾ? ਉਹਨੇ ਕਿਹਾ ਕਿ ਜੀ ਵਾਹਗਾ ਬਾਰਡਰ ਖੋਲੋ, ਵਾਹਗੇ ਰਾਹੀਂ ਵਪਾਰ ਹੋਣਾ ਹੈਗਾ।
ਤਾਂ ਉੱਥੋਂ ਸਾਨੂੰ ਇਹ ਅੰਦਾਜ਼ਾ ਹੋ ਜਾਣਾ ਚਾਹੀਦਾ ਕਿ ਸਾਡੀ ਵੈਲਿਊ ਦੁਨੀਆ 'ਚ ਕੀ ਹੈਗੀ, ਕਿਉਂਕਿ ਜੇ ਤੁਸੀਂ ਉੱਪਰ ਨੂੰ ਦੇਖੋਗੇ, ਪਠਾਨਕੋਟ ਤੋਂ, ਵਾਘੇ ਤੋਂ ਉੱਪਰ ਨੂੰ ਪਠਾਨਕੋਟ ਹੈਗਾ, ਇੰਡੀਆ ਕਦੇ ਅਲਾਉ ਨਹੀਂ ਕਰੂਗਾ ਕਿਉਂਕਿ ਸਿਕਿਉਰਿਟੀ ਕੰਸਰਨਸ ਹੈ ਕਸ਼ਮੀਰ ਦੇ, ਔਰ ਨਾ ਹੀ ਜਿਹੜੇ ਨੀਮ ਪਹਾੜੀ ਇਲਾਕੇ ਆ ਉੱਥੋਂ ਦੀ ਕਦੇ ਵਪਾਰ ਹੁੰਦਾ ਹੈਗਾ। ਤਾਂ ਇਸ ਕਰਕੇ ਵਾਘੇ ਤੋਂ ਲੈ ਕੇ ਫਾਜ਼ਿਲਕਾ ਦੇ ਏਰੀਏ ਤੱਕ ਕਿਤੇ ਵੀ ਜਦੋਂ ਸੜਕਾਂ ਦੇ ਉਹ ਨਿਕਲਣੀ ਹੈ, ਤਾਂ ਇਸ ਕਰਕੇ ਸਾਨੂੰ ਇਸ ਏਰੀਏ ਦਾ, ਇਸ ਖਿੱਤੇ ਦੇ ਬਾਰੇ ਬਹੁਤ ਜ਼ਿਆਦਾ ਸਾਨੂੰ ਹੁਣ ਤੋਂ ਹੀ ਆਪਦੇ ਬਾਰੇ ਸੋਚਣਾ ਚਾਹੀਦਾ ਹੈਗਾ ਕਿ ਸਾਡੀਆਂ ਇਹ ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਕੋਈ, ਜਿਵੇਂ ਹੁੰਦਾ ਨਾ, ਕੋਈ ਬਹੁਤ ਵੱਡੇ ਕੋਈ ਵਪਾਰ ਕਰਦੇ ਕਰਦੇ ਸਾਡੀਆਂ ਜ਼ਮੀਨਾਂ 'ਚ ਬਹੁਤ ਵੱਡੇ ਵੱਡੇ ਕੋਲੇ ਵੀ ਸਟੋਰੇਜ ਦੇ ਵੱਡੇ ਵੱਡੇ ਜਿਹੜੇ ਕਿਲੋ ਪਲਾਂਟਸ ਲੱਗ ਜਾਣ ਜਾਂ ਕੰਟੇਨਰਸ ਹੋ ਜਾਣ। ਇਸ ਕਰਕੇ ਜਦੋਂ ਮੈਂ ਉਸ ਦੇ ਬਿਆਨ ਨੂੰ ਇਹ ਸਮਝਦਾਗਾ ਕਿ ਸਾਨੂੰ ਆਪਦੀ ਅਹਿਮੀਅਤ ਸਮਝਣੀ ਚਾਹੀਦੀ ਹੈ, ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ।
ਜੀ ਜੀ, ਧੰਨਵਾਦ ਜੀ। ਸੋ ਕਿਹਾ ਜਾ ਰਿਹਾ ਹੈ ਕਿ ਸਰਕਾਰਾਂ ਨੇ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੇ ਅੰਦਰ ਕੰਮ ਕਰ ਰਹੀਆਂ ਨੇ ਤੇ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਹਾਲਾਤ ਨੇ ਹੋਰ ਵੀ ਗੰਭੀਰ ਹੋਣੇ ਨੇ। ਹੋਰ ਵੀ ਵੀਰ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਉਹ ਕੀ ਕਹਿੰਦੇ ਨੇ।